ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ sukhjinder kaur। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਤਾਂ ਜਿਹੜਾ ਪਿਛਲੀ ਵੀਡੀਓ ਦੇ ਵਿੱਚ ਆਪਾਂ ਡਿਜ਼ਾਈਨ ਛਾਪਿਆ ਸੀ, ਇਹਨੂੰ ਆਪਾਂ ਕੱਢ ਕੇ ਦਿਖਾਵਾਂਗੇ, ਠੀਕ ਹੈ ਜੀ। ਇਸ ਤੋਂ ਬਿਨਾਂ ਇੱਕ ਨਵਾਂ ਡਿਜ਼ਾਈਨ ਬਣਾਵਾਂਗੇ ਤੇ ਆਪਾਂ ਇਹ ਵੀ ਦੱਸਾਂਗੇ ਇਸ ਵੀਡੀਓ ਵਿੱਚ ਕਿ ਆਪਾਂ ਇਹਨੂੰ ਕਿਵੇਂ ਛਾਪਣਾ ਹੈ, ਕਿਹੜਾ ਮਟੀਰੀਅਲ ਯੂਜ਼ ਕਰਨਾ, ਠੀਕ ਹੈ ਜੀ। ਹੁਣ ਸਭ ਤੋਂ ਪਹਿਲਾਂ ਨਾ ਆਪਾਂ ਇੱਕ ਨਵਾਂ ਡਿਜ਼ਾਈਨ ਆ ਜਿਹੜਾ ਉਹ ਡਰਾਅ ਕਰਦੇ ਹਾਂ। ਉਹਦੇ ਵਾਸਤੇ ਤੁਸੀਂ ਬਾਕਸ ਜਿਹੜੇ ਲੈਣੇ ਆ ਉਹ 1, 2, 3, 4, 5, 6, 6.5 ਬਾਕਸ ਇੱਧਰ ਨੂੰ ਲੈਣੇ ਆ, ਤਾਂ 6.5 ਇੱਧਰ ਨੂੰ, 6.5 ਇੱਧਰ ਨੂੰ, ਠੀਕ ਹੈ ਜੀ। 6.5 ਤੋਂ ਬਾਅਦ ਜਿਹੜਾ ਆਹ ਵਾਲਾ ਪੁਆਇੰਟ ਹੋਊਗਾ, ਇੱਥੋਂ ਤੁਸੀਂ ਇੱਕ ਇੱਕ ਤਿਰਛਾ ਤੇ ਦੋ ਦੋ ਤਿਰਛੇ ਬਾਕਸ 'ਤੇ ਤੁਸੀਂ ਇਸ ਤਰ੍ਹਾਂ ਲਾਈਨ ਲਗਾ ਲੈਣੀ ਆ। ਇਹ ਸਾਰੇ ਪਾਸੇ ਲਾਈਨ ਲਗਾਉਣੀ ਆ ਤੁਸੀਂ, ਠੀਕ ਹੈ ਜੀ। ਇੱਧਰੋਂ ਵੀ ਦੇਖੋ, ਜਿਵੇਂ ਆਹ 6.5 ਸੀ ਨਾ ਆਪਣਾ ਛੱਡਿਆ ਹੋਇਆ, ਤਾਂ ਆਹ ਇੱਕ ਬਾਕਸ ਬਣ ਗਿਆ, ਆਹ ਆਪਣਾ ਦੂਸਰਾ ਬਾਕਸ ਬਣ ਗਿਆ, ਦੇਖੋ, ਠੀਕ ਹੈ। ਇਹ ਵੀ ਆਪਾਂ ਦੋ ਬਾਕਸ 'ਤੇ ਇਸ ਤਰ੍ਹਾਂ ਲਾਈਨ ਲਗਾਉਣੀ ਆ ਤੇ ਇੱਧਰ ਵੀ ਆਪਾਂ ਇਸੇ ਤਰ੍ਹਾਂ ਦੋ ਬਾਕਸ 'ਤੇ ਲਾਈਨ ਲਗਾਉਣੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਕਰਨਾ ਹੈ ਕਿ ਆਪਾਂ ਅੰਦਰਲੀਆਂ ਆਹ ਵਾਲੀਆਂ ਸਾਈਡਾਂ 'ਤੇ 1-1 ਸੈਂਟੀਮੀਟਰ ਇਸ ਤਰ੍ਹਾਂ ਸਕੇਲ ਨਾਲ ਕਵਰ ਕਰ ਲੈਣਾ, ਠੀਕ ਹੈ। 1 ਸੈਂਟੀਮੀਟਰ ਇੱਧਰ ਨੂੰ ਤੇ 1 ਸੈਂਟੀਮੀਟਰ ਇੱਧਰ ਨੂੰ। ਸੇਮ ਆਹ ਲਾਈਨ 'ਤੇ ਵੀ 1 ਸੈਂਟੀਮੀਟਰ ਕਵਰ ਕਰਨਾ ਹੈ, ਠੀਕ ਹੈ ਜੀ। ਇਹਨਾਂ ਲਾਈਨਾਂ 'ਤੇ ਵੀ ਆਪਾਂ ਇਸੇ ਤਰ੍ਹਾਂ ਇੱਥੇ ਅੰਦਰ ਨੂੰ 1 ਸੈਂਟੀਮੀਟਰ ਕਵਰ ਕਰਾਂਗੇ। ਉਸ ਤੋਂ ਬਾਅਦ ਆਪਾਂ ਕੀ ਕਰਨਾ ਕਿ ਜਿਹੜਾ ਆਹ ਵਾਲਾ ਪੁਆਇੰਟ ਆ, ਇਹਨੂੰ ਆਪਾਂ ਕਾਮਨ ਲੈ ਕੇ ਆਹ ਵਾਲੇ ਦੋਹਾਂ ਪੁਆਇੰਟਸ ਦੇ ਨਾਲ ਇਹਨੂੰ ਆਪਾਂ ਜੋੜ ਦੇਣਾ, ਠੀਕ ਹੈ ਜੀ। ਇਸ ਤਰ੍ਹਾਂ ਲਾਈਨ ਡਰਾਅ ਕਰਾਂਗੇ ਇਹਨੂੰ, ਇਹ ਲਾਈਨ ਡਰਾਅ ਕਰਕੇ ਇਸ ਤਰ੍ਹਾਂ ਆਪਾਂ ਇਹਨੂੰ ਜੋੜ ਦੇਣਾ। ਇਹ ਵਾਲੀ ਚੀਜ਼ ਆਪਾਂ ਇਹ ਚਾਰੇ ਕੋਰਨਰ 'ਤੇ ਬਣਾ ਲੈਣੀ ਹੈ ਜੀ। ਹਾਂਜੀ, ਤਾਂ ਇਸ ਤਰ੍ਹਾਂ ਆਪਾਂ ਇਹ ਚਾਰੇ ਕੋਰਨਰ 'ਤੇ ਲਾਈਨਸ ਜਿਹੜੀਆਂ ਇਹ ਡਰਾਅ ਕਰ ਲਈਆਂ। ਇਸ ਤਰ੍ਹਾਂ ਪੱਤੀਆਂ ਬਣਾ ਲੈਣੀਆਂ ਤੁਸੀਂ। ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਜਿਹੜੀ ਇਹਦੀ ਆਹ ਵਾਲੀ ਚੀਜ਼ ਆ, ਇਸ ਤੋਂ ਤੁਸੀਂ ਇਸ ਤਰ੍ਹਾਂ ਐਵੇਂ ਅੰਦਰ ਨੂੰ, ਇਸ ਤੋਂ ਵੀ ਅੰਦਰ ਨੂੰ ਤੇ ਇਸੇ ਤਰ੍ਹਾਂ ਇੱਧਰ ਨੂੰ ਵੀ, ਇਹ ਜਿਹੜਾ ਇਹ 1 ਸੈਂਟੀਮੀਟਰ ਦਾ ਇਸ ਤਰ੍ਹਾਂ ਆਹ ਵਾਲੇ ਪੂਰੇ ਬਾਕਸ ਦਾ ਜਿਹੜਾ ਫੋਰਥ ਹਿੱਸਾ ਤੁਸੀਂ ਉਹ ਕਵਰ ਕਰਨਾ, ਠੀਕ ਹੈ ਜੀ। ਫਿਰ ਤੁਸੀਂ ਇੱਥੋਂ ਨਾ ਇਹਨੂੰ ਉੱਪਰ ਨੂੰ ਇਸ ਤਰ੍ਹਾਂ ਇੱਧਰ ਇੱਕ ਵਾਰੀ, ਇੱਕ ਵਾਰੀ ਇਹਨੂੰ ਇੱਧਰ ਤੇ ਇੱਕ ਵਾਰੀ ਇੱਧਰ, ਇਹ ਇਸ ਤਰ੍ਹਾਂ ਤੁਸੀਂ ਇਹਨੂੰ ਬਣਾ ਲੈਣਾ, ਠੀਕ ਹੈ ਜੀ। ਜਿਵੇਂ ਇਹ ਵਾਲੀ ਚੀਜ਼ ਬਣੀ ਆ, ਸੇਮ ਆਪਾਂ ਇਸੇ ਵੇ ਦੇ ਨਾਲ ਹੀ ਆਪਾਂ ਇਹਨੂੰ ਇਸ ਤਰ੍ਹਾਂ ਡਰਾਅ ਕਰਾਂਗੇ, ਠੀਕ ਹੈ। ਜਿਵੇਂ ਹੁਣ ਇਹ ਵਾਲਾ ਡਰਾਅ ਕੀਤਾ ਤਾਂ ਆਪਾਂ ਇੱਧਰ ਵੀ ਤੇ ਇੱਧਰ ਵੀ ਇਹੀ ਚੀਜ਼ ਬਣਾਉਣੀ ਆ। ਹਾਂਜੀ, ਤਾਂ ਦੇਖੋ ਇਸ ਤਰ੍ਹਾਂ ਆਪਾਂ ਇਹਨੂੰ ਡਰਾਅ ਕਰ ਲਿਆ। ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਇਹਨੂੰ ਜਿਹੜੀ ਆਹ ਵਾਲੀ ਚੀਜ਼ ਹੈ ਨਾ, ਆਹ ਵਾਲੀ, ਇੱਥੋਂ ਤੁਸੀਂ ਪੂਰਾ ਇੱਕ ਡੱਬਾ ਐਵੇਂ ਇੱਕ ਬਾਕਸ 1 ਸੈਂਟੀਮੀਟਰ ਛੱਡ ਕੇ ਇਸ ਤਰ੍ਹਾਂ ਵਿੱਚ ਵੀ ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਇੱਕ ਬਾਕਸ ਬਣਾ ਲੈਣਾ, ਠੀਕ ਹੈ ਜੀ। ਇਹ ਆਪਣਾ ਡਿਜ਼ਾਈਨ ਬਣ ਗਿਆ। ਇਸ ਨੂੰ ਆਪਾਂ ਟਰੇਸ ਕਰ ਲੈਣਾ, ਠੀਕ ਹੈ ਜੀ। ਅਤੇ ਇਹਨੂੰ ਟਰੇਸ ਕਰਕੇ ਆਪਾਂ ਜਿਹੜੇ, ਮੈਂ ਤੁਹਾਨੂੰ ਹਮੇਸ਼ਾ ਹੀ ਦੱਸਦੀ ਹੁੰਦੀ ਹਾਂ ਇੱਕ ਗੱਲ ਕਿ ਜਦੋਂ ਵੀ ਆਪਾਂ ਇਸ ਤਰ੍ਹਾਂ ਦਾ ਡਿਜ਼ਾਈਨ ਆ, ਇਹਨੂੰ ਸ਼ੇਕ ਕਰਨੇ ਆ, ਕੋਰਨਰ 'ਤੇ ਸ਼ੇਕ ਕਰਨੇ ਤੁਸੀਂ ਸਿਰਫ ਇਹਦੇ, ਤੁਸੀਂ ਸਿਰਫ ਕੋਰਨਰ 'ਤੇ ਸ਼ੇਕ ਕਰਨੇ, ਇੱਥੇ ਵਿੱਚ ਵਿੱਚ ਕਿਤੇ ਵੀ ਤੁਸੀਂ ਸ਼ੇਕ ਨਹੀਂ ਕਰਨਾ। ਇਹਨੂੰ ਕੋਰਨਰ 'ਤੇ ਸ਼ੇਕ ਕਰਨੇ, ਇਹਦੇ ਤੁਸੀਂ ਪੂਰੇ ਪੱਤੀਆਂ 'ਤੇ ਤੁਸੀਂ ਸ਼ੇਕ ਕਰ ਸਕਦੇ ਆ, ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਮੈਂ ਤੁਹਾਨੂੰ ਦੱਸੂੰਗੀ ਇਹਨੂੰ ਛਾਪਣਾ, ਅਤੇ ਉਸ ਤੋਂ ਪਹਿਲਾਂ ਆਪਾਂ ਦੱਸਾਂਗੇ ਕਿ ਇਹਨੂੰ ਆਪਾਂ ਛਾਪਣਾ ਕਿਹੜੇ ਮਟੀਰੀਅਲ ਨਾਲ ਆ, ਕਿਹੜਾ ਮਟੀਰੀਅਲ ਆਪਾਂ ਯੂਜ਼ ਕਰਦੇ ਹਾਂ। ਤਾਂ ਆਪਾਂ ਦੇਖੋ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਕਿ ਇਹਦੇ ਵਾਸਤੇ ਇਹਨੂੰ ਇਸ ਤਰ੍ਹਾਂ ਦਾ ਜਿਹੜਾ ਫੈਵੀਕ੍ਰਿਲ ਦਾ ਐਕਰੈਲਿਕ ਕਲਰ ਹੁੰਦੇ ਆ, ਇਹ ਜਿਹੜਾ ਇਹ ਡਸਟ ਦੇ ਰੂਪ ਵਿੱਚ ਹੁੰਦਾ। ਮੈਂ ਤੁਹਾਨੂੰ ਖੋਲ੍ਹ ਕੇ ਵੀ ਦਿਖਾ ਦਿੰਦੀ ਹਾਂ। ਇਸ ਤਰ੍ਹਾਂ ਦਾ ਹੁੰਦਾ ਇਹ, ਇਸ ਤਰ੍ਹਾਂ ਦਾ, ਠੀਕ ਹੈ। ਇਹਨੂੰ ਤੁਸੀਂ ਕੈਰੋਸਿਨ ਆਇਲ ਵਿੱਚ ਮਿਲਾ ਕੇ ਤੁਸੀਂ ਯੂਜ਼ ਕਰ ਸਕਦੇ ਆ। ਸਾਡੇ ਏਰੀਏ ਵਿੱਚ ਨਾ ਜਿਹੜੇ ਕਾਰੀਗਰ ਆ, ਆਰੀ ਵਰਕ ਕਰਦੇ ਆ, ਹੈਂਡ ਵਰਕ ਕਰਦੇ ਆ, ਉਹ ਇਹਨੂੰ ਨਾ ਸਫੈਦਾ ਕਹਿੰਦੇ ਆ। ਮੈਨੂੰ ਵੀ ਪਤਾ ਨਹੀਂ ਸੀਗਾ। ਇਹਨੂੰ ਤੁਸੀਂ ਸ਼ੋਪਕੀਪਰ ਨੂੰ, ਮੈਨੂੰ ਨਹੀਂ ਪਤਾ ਵੈਸੇ ਤੁਹਾਡੇ ਏਰੀਏ 'ਚ ਕੀ ਕਹਿੰਦੇ ਆ, ਇਹਨੂੰ ਸਫੈਦਾ ਵੀ ਬੋਲਦੇ ਆ ਅਤੇ ਸਫੈਦਾ ਕਹਿ ਕੇ ਉਹ ਲੈਂਦੇ ਆ ਇਹਨੂੰ। ਅਤੇ ਤੁਸੀਂ ਇਹਨੂੰ ਜੇ ਉਹਦੇ 'ਤੇ ਲਿਖਿਆ ਉਵੇਂ ਵੀ ਇਹਨੇ ਮਿਲ ਹੀ ਜਾਣਾ, ਤੁਸੀਂ ਇਹਦਾ ਨਾਮ ਬੋਲੋਗੇ ਤਾਂ, ਠੀਕ ਹੈ ਜੀ। ਅਤੇ ਦੂਸਰੀ ਚੀਜ਼ ਹੈਗੀ ਆ ਜਿਹੜਾ ਆਪਾਂ ਸਿੰਪਲ ਕੱਪੜਿਆਂ ਨੂੰ ਨੀਲ ਲਾਉਂਦੇ ਆ, ਤੁਸੀਂ ਕੋਈ ਵੀ ਲੈ ਸਕਦੇ ਆ, ਠੀਕ ਹੈ ਜੀ। ਇਹਨੂੰ ਆਪਾਂ, ਮੈਂ ਤੁਹਾਨੂੰ ਨਾ ਇਹ ਬਣਾ ਕੇ ਦਿਖਾਉਣੀ ਆ ਮਟੀਰੀਅਲ। ਜਿਵੇਂ ਆਪਾਂ ਦੇਖੋ ਥੋੜ੍ਹਾ ਜਿਹਾ ਨੀਲ ਪਾ ਲਿਆ ਅਤੇ ਇਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਮਿੱਟੀ ਦਾ ਤੇਲ ਪਾ ਲੈਣਾ, ਥੋੜ੍ਹਾ ਜਿਹਾ ਪਾਉਣਾ ਤੁਸੀਂ ਬਿਲਕੁਲ ਮਿੱਟੀ ਦਾ ਤੇਲ ਇਹਦੇ ਵਿੱਚ, ਜਿਹਨੂੰ ਆਪਾਂ ਕੈਰੋਸਿਨ ਆਇਲ ਬੋਲ ਦਿੰਦੇ ਹਾਂ। ਅਤੇ ਇਹਨੂੰ ਕਾਟਨ ਨਾਲ ਆਪਾਂ ਫਿਰ ਛਾਪ ਲਾਂਗੇ, ਠੀਕ ਹੈ ਜੀ। ਬਸ ਇੰਨਾ ਕੁ ਪਾ ਲੈਣਾ ਹੈ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਚਮਚ, ਇਸ ਤਰ੍ਹਾਂ ਇਹ ਘੋਲ ਬਣ ਜੂਗਾ ਅਤੇ ਇਹਦੇ ਨਾਲ ਇਹਨੂੰ ਆਪਾਂ ਛਾਪਣਾ ਹੈ। ਹਾਂਜੀ, ਤਾਂ ਇਸ ਤਰ੍ਹਾਂ ਤੁਸੀਂ ਇਹਨੂੰ ਟਰੇਸ ਪੇਪਰ 'ਤੇ ਛਾਪ ਲੈਣਾ। ਮੈਂ ਡਬਲ ਕਰਕੇ ਛਾਪ ਲਿਆ। ਆਹ ਵਾਲਾ ਤੁਸੀਂ ਟਰੇਸ ਪੇਪਰ ਯੂਜ਼ ਕਰਨਾ, ਇਹ ਥੋੜ੍ਹਾ ਵਧੀਆ ਹੁੰਦਾ। ਇਹਦੇ ਇੱਕ ਪਾਸੇ ਸ਼ਾਈਨਿੰਗ ਹੁੰਦੀ ਹੈ, ਇੱਕ ਪਾਸਾ ਡੱਲ ਹੁੰਦਾ। ਤੁਸੀਂ ਜਿਹੜੇ ਡੱਲ ਵਾਲੇ ਪਾਸੇ ਇਹਨੂੰ ਡਰੋ ਕਰਨਾ ਅਤੇ ਜਿਹੜੇ ਸ਼ੇਕ ਕੱਢਣੇ ਆ, ਉਹ ਸ਼ਾਈਨਿੰਗ ਵਾਲੀ ਸਾਈਡ ਤੋਂ ਸ਼ੇਕ ਕੱਢਣੇ ਆ, ਸ਼ਾਈਨਿੰਗ ਵਾਲੀ ਸਾਈਡ ਉੱਪਰ ਰੱਖ ਕੇ, ਠੀਕ ਹੈ ਜੀ। ਤਾਂ ਜਦੋਂ ਤੁਸੀਂ ਇਹਨੂੰ ਛਾਪਣਾ ਹੈ ਤਾਂ ਉਹਦੇ ਵਾਸਤੇ ਤੁਸੀਂ ਜੇ ਤਾਂ ਤੁਸੀਂ ਮਤਲਬ ਕਿ ਕਮੀਜ਼ ਤੁਹਾਡਾ ਸਟਿਚ ਕੀਤਾ ਹੋਇਆ ਫਿਰ ਛਾਪਣਾ, ਤਾਂ ਤੁਸੀਂ ਨਾ ਇਹਦੇ ਤਹਿ ਦੇ ਵਿੱਚ ਇਸ ਤਰ੍ਹਾਂ ਕੋਈ ਅਖਬਾਰ ਵਗੈਰਾ ਰੱਖ ਲਓ ਤਾਂ ਕਿ ਉਹ ਦੂਸਰੀ ਸਾਈਡ ਨਾ ਲੱਗੇ, ਠੀਕ ਹੈ ਜੀ। ਜਦੋਂ ਤੁਸੀਂ ਛਾਪਣਾ, ਇਹਦੇ ਵਿੱਚ ਜ਼ਿਆਦਾ ਆਇਲ ਨਹੀਂ ਹੋਣਾ ਚਾਹੀਦਾ, ਨਹੀਂ ਕੱਪੜੇ 'ਤੇ ਜ਼ਿਆਦਾ ਲੱਗ ਜਾਏਗਾ। ਜੇ ਤਾਂ ਕੱਪੜੇ ਦਾ ਰੰਗ ਲਾਈਟ ਆ ਕਲਰ, ਤਾਂ ਤੁਸੀਂ ਨੀਲ ਯੂਜ਼ ਕਰ ਸਕਦੇ ਹੋ, ਨਹੀਂ ਤੁਸੀਂ ਕਲਰ ਯੂਜ਼ ਕਰ ਸਕਦੇ ਹੋ। ਜੇ ਡਾਰਕ ਕਲਰ ਆ, ਫਿਰ ਤੁਸੀਂ ਉਹ ਸਿਲਵਰ ਵਾਲਾ ਕਲਰ ਯੂਜ਼ ਕਰ ਲਿਓ। ਤੁਸੀਂ ਕੱਪੜੇ ਦੇ ਹਿਸਾਬ ਨਾਲ ਚੂਜ਼ ਕਰ ਸਕਦੇ ਹੋ। ਚੱਕਣ ਤੋਂ ਪਹਿਲਾਂ ਇੱਕ ਵਾਰੀ ਇਹਨੂੰ ਸਾਫ਼ ਕਰਨ ਤੋਂ ਪਹਿਲਾਂ ਤੁਸੀਂ ਦੇਖ ਲੈਣਾ ਕਿ ਚੰਗੀ ਤਰ੍ਹਾਂ ਆਪਣਾ ਡਿਜ਼ਾਈਨ ਜਿਹੜਾ ਉਹ ਛਪ ਗਿਆ, ਨਹੀਂ ਤੁਸੀਂ ਇਹਨੂੰ ਦੁਬਾਰਾ ਤੋਂ ਛਾਪ ਲੈਣਾ, ਠੀਕ ਹੈ ਜੀ। ਇਸ ਤਰ੍ਹਾਂ ਹੀ ਆਪਾਂ ਪੂਰੀ ਲਾਈਨ ਛਾਪਾਂਗੇ। ਹਾਂਜੀ, ਆਹ ਤੁਸੀਂ ਦੇਖੋ, ਆਪਾਂ ਇੱਕ ਲਾਈਨ ਪੂਰੀ ਛਾਪ ਲਈ ਆ। ਹੁਣ ਆਪਾਂ ਇਹਨੂੰ ਨਾ ਇਹਦੇ ਉੱਪਰ ਆਹ ਵਾਲੀ ਚੀਜ਼ ਨੂੰ ਇੱਥੇ ਫਿਰ ਤੋਂ ਦੁਬਾਰਾ ਇਹ ਇਸ ਤਰ੍ਹਾਂ ਇਹਨੂੰ ਆਪਾਂ ਸੈੱਟ ਕਰਕੇ ਇਹਨੂੰ ਦੁਬਾਰਾ, ਤੁਹਾਨੂੰ ਦਿਖ ਰਿਹਾ ਹੋਣਾ, ਇਹਨੂੰ ਆਪਾਂ ਡਬਲ ਲੇਅਰ ਦੇ ਵਿੱਚ ਛਾਪਾਂਗੇ। ਹਾਂਜੀ, ਇਹ ਦੇਖੋ, ਬਿਲਕੁਲ ਆਪਾਂ ਇਹਨੂੰ ਸੈੱਟ ਕਰਕੇ ਰੱਖ ਲੈਣਾ, ਕਿਉਂਕਿ ਵਿੱਚ ਦੀ ਆਪਾਂ ਨੂੰ ਦਿਖ ਰਿਹਾ ਨਾ, ਇਸ ਲਈ ਆਪਾਂ ਡਿਜ਼ਾਈਨ ਨੂੰ ਉਵੇਂ ਸੈੱਟ ਕਰਕੇ ਰੱਖ ਲੈਣਾ। ਅਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਆ।
ਹਾਂਜੀ, ਆਹ ਦੇਖੋ, ਤਾਂ ਇਸ ਤਰ੍ਹਾਂ ਇਹ ਲੇਅਰ ਦੇ ਵਿੱਚ ਤੁਸੀਂ ਇਹਨੂੰ ਆਪਦੀ ਮਰਜ਼ੀ ਦੇ ਮੁਤਾਬਕ ਦੇਖੋ। ਇੱਕ ਇਹ ਦੇਖਣ ਨੂੰ ਪਹਿਲਾਂ ਆਪਾਂ ਨੂੰ ਡਿਜ਼ਾਈਨ ਕਿਵੇਂ ਦਾ ਲੱਗ ਰਿਹਾ ਸੀਗਾ ਤੇ ਇਹ ਬਣਿਆ ਦੇਖੋ ਹੁਣ ਕਿਵੇਂ ਦਾ, ਕਿੰਨਾ ਵਧੀਆ। ਐਵੇਂ ਦਾ ਸੀ ਆਪਾਂ ਸਿੰਗਲ ਜਿਹੜਾ ਛਾਪਿਆ, ਤੇ ਹੁਣ ਜਦੋਂ ਆਪਾਂ ਇਹਨੂੰ ਇੱਥੇ ਕਮੀਜ਼ 'ਤੇ ਕੀਤਾ ਤਾਂ ਦੇਖੋ ਇਸ ਤਰ੍ਹਾਂ ਦਾ ਲੱਗਦਾ। ਇਹਨੂੰ ਮੈਂ ਤੁਹਾਨੂੰ ਕੱਢ ਕੇ ਵੀ ਦਿਖਾਉਂਗੀ, ਬਟ ਮੈਂ ਅਗਲੀ ਵੀਡੀਓ 'ਚ ਕੱਢ ਕੇ ਦਿਖਾਉਂਗੀ। ਇਸੇ ਤਰ੍ਹਾਂ ਆਪਾਂ ਇਹਨੂੰ ਹੁਣ ਪੂਰਾ ਛਾਪ ਲੈਣਾ। ਹਾਂਜੀ, ਤਾਂ ਦੇਖੋ ਇਸ ਤਰ੍ਹਾਂ ਇਹ ਪੂਰਾ ਛਪ ਗਿਆ। ਇਹਨੂੰ ਆਪਾਂ ਨੈਕਸਟ ਵੀਡੀਓ ਵਿੱਚ ਇਹਦੀ ਕਢਾਈ ਕਰਕੇ ਮੈਂ ਤੁਹਾਨੂੰ ਦੱਸੂੰਗੀ ਕਿ ਤੁਸੀਂ ਕਿਵੇਂ ਕਿਵੇਂ ਇਹਨੂੰ ਕੱਢਣਾ ਹੈ। ਉਸ ਤੋਂ ਬਾਅਦ ਤੁਸੀਂ ਦੇਖੋ ਕਿ ਜਿਹੜਾ ਆਹ ਵਾਲਾ ਆਪਾਂ ਪਿਛਲੀ ਵੀਡੀਓ ਦੇ ਵਿੱਚ ਛਾਪਿਆ ਸੀ, ਇਹਦੇ ਵਿੱਚ ਸਾਰਾ ਬਾਗ ਵਾਲਾ ਟਾਂਕਾ ਤੁਸੀਂ ਯੂਜ਼ ਕਰਨਾ। ਸਿਰਫ ਆਹ ਵਾਲੀ ਜਗ੍ਹਾ 'ਤੇ ਬੈਕ ਸਟਿਚ ਯੂਜ਼ ਕੀਤਾ ਮੈਂ ਇੱਥੇ ਆਹ ਵਾਲੀ ਡੰਡੀਆਂ 'ਤੇ, ਇਸ 'ਤੇ ਸਿਰਫ ਇਹੀ ਡੰਡੀ 'ਤੇ ਬੈਕ ਸਟਿਚ ਯੂਜ਼ ਕੀਤਾ ਹੋਇਆ, ਹੋਰ ਬਾਕੀ ਸਾਰਾ ਆਪਣਾ ਬਾਗ ਵਾਲਾ ਸਟਿਚ ਹੀ ਆ। ਮੈਂ ਥੋੜ੍ਹਾ ਜਿਹਾ ਤੁਹਾਨੂੰ ਕਰਕੇ ਦਿਖਾ ਦੂੰਗੀ ਤੇ ਬਾਕੀ ਮੈਂ ਤੁਹਾਨੂੰ ਇਹਦਾ ਘੇਰਾ ਕੱਢ ਰੱਖਿਆ ਏ, ਤੇ ਉਸ ਤੋਂ ਬਾਅਦ ਥੋੜ੍ਹਾ ਟਾਈਮ ਲੱਗ ਜੂਗਾ ਇਹਨੂੰ, ਆਪਾਂ ਇਹਨੂੰ ਸਟਿਚ ਕਰਕੇ ਤੇ ਇਹਦੀ ਪੂਰੀ ਲੁੱਕ ਵੀ ਦਿਖਾਵਾਂਗੇ ਤੁਹਾਨੂੰ। ਇਹ ਤੁਸੀਂ ਪੱਤੀ ਜਿਹੜੀ ਬਣਾਉਣੀ ਆ ਉਹ ਇਸ ਤਰ੍ਹਾਂ ਬਣਾਉਣੀ ਆ, ਇੱਧਰ ਨੂੰ। ਇਸ ਤਰ੍ਹਾਂ ਤੁਸੀਂ ਸਿੰਪਲੀ ਇਹਨੂੰ ਬਾਗ ਸਟਿਚ ਨਾਲ ਕੱਢ ਲੈਣਾ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਮੈਂ ਤੁਹਾਨੂੰ ਇਹਦੇ ਘੇਰੇ ਦੀ ਲੁੱਕ ਦਿਖਾਉਣੀ ਹੈ ਕਿ ਉਹ ਆਪਾਂ ਨੂੰ ਕਿਵੇਂ ਦਾ ਲੱਗ ਰਿਹਾ। ਲਓ ਜੀ ਦੇਖੋ, ਤਾਂ ਇਹ ਇਸ ਤਰ੍ਹਾਂ ਆਪਣਾ ਪੂਰਾ ਜਿਹੜਾ ਘੇਰਾ ਇਹ ਸੂਟ ਦਾ ਨੀਚੇ ਵਾਲੀ ਸਾਈਡ ਵਾਲਾ ਘੇਰਾ ਇਹ ਆਪਣਾ ਇਸ ਤਰ੍ਹਾਂ ਤਿਆਰ ਹੋ ਗਿਆ। ਜੇ ਇਹਨੂੰ ਆਪਾਂ ਚਾਹੀਏ ਤਾਂ ਪੂਰਾ ਕਮੀਜ਼ ਵੀ ਇਹਨੂੰ ਕੱਢ ਸਕਦੇ ਹਾਂ, ਇਹ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ, ਇਹ 'ਤੇ ਕਲਰ ਵੀ ਇਹ ਬਹੁਤ ਸੋਹਣਾ ਲੱਗਦਾ। ਨੈਕਸਟ ਵੀਡੀਓ ਦੇ ਵਿੱਚ ਵੀ ਆਪਾਂ ਕੋਈ ਇਸ ਤਰ੍ਹਾਂ ਦਾ ਯੂਨੀਕ ਜਿਹਾ ਡਿਜ਼ਾਈਨ ਲੈ ਕੇ ਫਿਰ ਤੁਹਾਨੂੰ ਮੈਂ ਉਹ ਬਣਾ ਕੇ ਦਿਖਾਉਂਗੀ। ਤੇ ਇਹਦੇ ਨਾਲ ਸਾਰਿਆਂ ਨੂੰ ਹੈਪੀ ਨਿਊ ਇਅਰ ਤੇ thank you video ਦੇਖਣ ਲਈ।